ਜੇ ਕੋਈ ਕੰਮ ਰੱਬ ਨਹੀਂ ਕਰ ਸਕਦਾ ਤੇ ਮਾਂ ਕਰ ਸਕਦੀ।
ਬਿਲਕੁਲ।
ਮਾਂ ਦੀਆਂ ਦੁਆਵਾਂ ਤੁਹਾਡੀ ਆਈ ਮੌਤ ਨੂੰ ਮੋੜ ਸਕਦੀਆਂ।
ਹੂੰ
ਮਾਂ ਦੀਆਂ ਦੁਆਵਾਂ ਤੁਹਾਨੂੰ ਹਸਪੀਟਲ ਚੋਂ ਖੜਾ ਕਰ ਸਕਦੀਆਂ ਬੈੱਡ ਤੇ ਪਏ ਨੂੰ। ਮਾਂ ਦੇ ਅੰਦਰ ਇਹ ਸ਼ਕਤੀ ਹੁੰਦੀ ਹੈ। ਮਾਂ ਬਹੁਤ ਵੱਡਾ, ਮਾਂ ਇੱਕ ਗੂੰਜ ਹੈ। ਦੇਖੋ ਕਿੱਡਾ ਵੱਡਾ ਮਾਂ, ਕਿੱਡਾ ਵੱਡਾ ਜਿਹੜਾ ਇਹ ਨਾਂ ਆ, ਲਫ਼ਜ਼ ਕਿੱਡਾ ਵੱਡਾ, ਮਾਂ ਗੂੰਜ ਹੈ ਇਹਦੇ ਅੰਦਰ।
ਹੂੰ ਹੂੰ ਹੂੰ
ਮਾਂ ਬਹੁਤ ਵੱਡੀ। ਜਿਨ੍ਹਾਂ ਨੇ ਮਾਂ ਪਿਓ ਦਾ ਸਤਿਕਾਰ ਕੀਤਾ, ਉਹਨਾਂ ਨੇ ਬਹੁਤ ਕੁਝ ਪਾਇਆ ਸੰਸਾਰ।
ਬਿਲਕੁਲ। ਔਰ ਜਿਨ੍ਹਾਂ ਕੋਲ ਮਾਂ ਨਹੀਂ ਹੈਗੀ, ਮੈਂ ਤਾਂ ਇੱਕੋ ਚੀਜ਼ ਕਹੂੰਗੀ, ਤੁਸੀਂ ਕਦਰ ਕਰਨਾ ਸਿੱਖ ਲਓ। ਅੱਜ ਤੁਸੀਂ ਕਹਿੰਦੇ ਹੋ ਨਾ ਕਿ ਮਾਂ ਤੁਹਾਨੂੰ ਬਾਰ-ਬਾਰ ਫੋਨ ਕਰਦੀ ਹੈ, ਕਿੱਥੇ ਆ, ਆਇਆ ਨਹੀਂ, ਉਹਨਾਂ ਨੂੰ ਲੱਗਦਾ ਕਿ ਕਿ ਮੰਮਾ ਸਾਡੇ ਪਿੱਛੇ ਹੀ ਪਏ ਰਹਿੰਦੇ ਨੇ,
ਡਿਸਟਰਬ ਕਰ ਰਹੇ ਨਿਆਣਿਆਂ ਨੂੰ, ਇਹ ਲੱਗਦਾ ਡਿਸਟਰਬ ਕਰ ਰਹੇ ਮਾਂ ਪਿਓ ਸਾਨੂੰ।
ਹਾਂ, ਪਰ ਜਿਨ੍ਹਾਂ ਕੋਲ ਨਹੀਂ ਹੈਗੀ ਨਾ, ਉਹ ਇੱਕ ਫੋਨ ਕਾਲ ਨੂੰ ਤਰਸਦੇ ਆ ਕਿ ਸਮਟਾਈਮਸ ਮੇਰੇ ਨਾਲ ਇੱਦਾਂ ਹੁੰਦਾ, ਮੇਰੇ ਨਾਲ ਐਕਚੁਅਲੀ ਕੱਲ੍ਹ ਦਾ ਹੀ ਇੱਦਾਂ ਹੋ ਰਿਹਾ, ਮੇਰਾ ਨਾ ਆਪਦੀ ਮਦਰ ਨਾਲ ਗੱਲ ਕਰਨ, ਮੇਰੇ ਮਦਰ ਨਹੀਂ ਹੈਗੇ, ਮੇਰਾ ਨਾ ਕੱਲ੍ਹ ਦਾ ਆਪਦੀ ਮਦਰ ਨਾਲ ਗੱਲ ਕਰਨ ਨੂੰ ਇੰਨਾ ਕੁ ਦਿਲ ਕਰ ਰਿਹਾ ਕਿ ਮੈਂ ਨੈਗੇਟਿਵ ਹੋ ਜਾਂਦਾ ਬੰਦਾ ਓਬਵੀਅਸਲੀ।
ਬਿਲਕੁਲ।